ਹਾਂਜੀ ਮਿੱਤਰੋ ਕੀ ਹਾਲ ਚਾਲ ਆ ਉਮੀਦ ਕਰਾਂ ਬਾਈ ਤੁਹਾਨੂੰ ਸਾਰੇ ਹੋਣਗੇ ਵਧੀਆ ਹੋਰ ਬਹੁਤ ਵਧੀਆ ਬਾਈ ਬਾਕੀ ਮਿੱਤਰੋ ਅੱਜ ਥੋੜੀ ਜਿਹੀ ਡਿਊਟੀ ਲੱਗੀ ਦੀ ਡਿਊਟੀ ਨਹੀਂ ਸੇਵਾ ਲੱਗੀ ਦੀ ਬਾਈ ਸੰਗਤ ਛੱਡ ਕੇ ਆਉਣ ਕੋਈ ਰਾਜਪਾ ਤੋਂ ਗੁਰੂ ਘਰ ਵਾਲੀ ਗੱਡੀ ਆ ਤੇ ਲੈ ਕੇ ਜਾਣੀ ਆ ਕਹੇ ਸਵੇ ਸਵੇ ਸੰਗਤ ਛੱਡ ਕੇ ਮਾਂ ਕੋ ਨਹੀਂ ਛੱਡਿਆ ਹਾਂ ਬਾਕੀ ਟਾਈਮ ਹੋਇਆ ਬਾਈ 6 ਵਜੇ ਨੇ ਮਾਂ ਦੀ 5-7 ਮਿੰਟ ਰਹਿ ਰਹੇ ਹਾਂ 6:30 ਆਪਾਂ ਨਸੀਰਾ ਲਾਣੀ ਆ 6 ਵਜੇ ਸਾਰੇ ਸੰਗਤ ਚੱਕਣੀ ਉਹ ਆ ਗੱਜ ਗਿਰ ਕੇ ਭਾਈ ਨਾ ਚਲੋ ਕੋਈ ਸਵੇਰ ਟਾਈਮ ਬੈਲੇ ਹਾਂ ਮਾ ਚਲੋ ਜਿੰਨੀ ਕਿ ਸੇਵਾ ਹੋਵਾ ਉਹਨੇ ਕਰ ਲੋ ਠੀਕ ਨਹੀਂ ਭਾਈ ਕਿਉਂਕਿ ਸ਼ਾਮ ਨੂੰ ਲੇਟ ਫ੍ਰੀ ਹਵਾ 9 ਵਜੇ 9 ਵਜੇ ਦੇ ਬਾਅਦ ਬਾਅਦ ਫਿਰ ਜੇ ਕੋਈ ਕੰਮ ਹੋਵਾ ਸੇਵਾ ਹੋਵਾ ਥੋੜੀ ਉਹ ਕਰ ਲੈਣ ਜਾਂ ਸਵੇਰ ਸਵੇਰੀ 7 ਵਜੇ ਦੇ ਪੈਰਾ ਪੈਰਾ ਜਿੰਨਾ ਹੀ ਹੋਵਾ ਉਹ ਕਰ ਲੈਣ ਜੁਰੇ ਭਾਈ ਜਿੰਨਾ ਕ ਟਾਈਮ ਦੇ ਸਕਾਂ ਆਪਾਂ ਠੀਕ ਨਹੀਂ ਭਾਈ ਬਾਕੀ ਉਹ ਗੱਡੀ ਨਾ ਮਿਲੇਗਾ ਜੇ ਤੁਹਾਨੂੰ ਵੀ ਦੇਖੀ ਸੀ ਇਸ ਦੀ ਡਿਲੀਵਰੀ ਸਾਰੀ ਟੁੱਟੀ ਪਈ ਜਦੋਂ ਕਾ ਸੰਭੂ ਬਾਰਡਰ ਨਹੀਂ ਬੰਦ ਹੋਇਆ ਤਾਂ ਫਿਰ ਲੋਕ ਇੱਧਰ ਉੱਧਰ ਨੂੰ ਆਏ ਨਾ ਜਦ ਸੜਕਾਂ ਡੁੱਟ ਗਈ ਸਾਲੀ ਨਾ ਲੋਕਲ ਦੀ ਸੜਕਾਂ ਨਹੀਂ ਨਾ ਗੋਆ ਗਾਲੀ ਜਿੰਨੀ ਵੀ ਸਾਰੀ ਟੁੱਟ ਗਈ ਨੇ ਬਾਕੀ ਸੁਰਜ ਮੱਠਾ ਮੱਠਾ ਨਿਕੜਿਆ ਹੈ ਬਿਲਕੁਲ ਇਹ ਨਜ਼ਾਰਾ ਦੇਖੋ ਸਨ ਸਨ ਰਾਈਜ਼ ਸਨਸੈਟ ਕਹਦੇ ਨੇ ਇਹਨਾਂ ਨੂੰ ਸੋੜੇ ਸਾਰੇ ਗੀਅਰ ਲੈ ਲਿਆ 5 4 ਤੇ 5ੋਂ ਪੜ ਕੇ ਦੇਖ ਲੈ ਉਹ ਵੀ ਗੀਅਰ ਲੈ ਲਿਆ ਗੱਡੀ ਵਿੱਚ ਜਾਣ ਤੋਂ ਪੂਰੀ ਐਸਾਂ ਇਸ ਗੱਡੀ ਵਿੱਚ ਸਾਰਾ ਕੁਝ ਵਧੀਆ ਬਸ ਇਸ ਗੱਡੀ ਦਾ ਨਾ ਸਸਪੈਂਸ਼ਨ ਬਹੁਤ ਹਾਰਡ ਆ ਸਾਲਾ ਜਦੋਂ ਵਜਨ ਕੇ ਸਾਹਮਣੇ ਦੇਰ ਗਿਆ ਕਿਉਂਕਿ 1.5 2 ਟਨ ਪਾਸ ਆਇਆ ਤੇ ਸੜਕ ਉਹ ਚੱਲ ਰਹੀ ਆ ਰੋਡ ਆਪਣੇ ਹੋਇਆ ਸੜਕ ਉਹ ਵੀ ਨਵੀਂ ਬਣਨੀ ਆ ਇਸ ਪਾ ਵੀ ਨਾ ਟਕ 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 ਜੋ ਕਰਾ ਰਿਹਾ ਸੜੀ ਸਾਰਾ ਸਰੀਰ ਲਾ ਕੇ ਦੇ ਰਿਹਾ ਕਰਨ ਹੈ ਪਟਿਆਲਾ ਜਾਣੇ ਵਾਲੇ ਰੀਡਰ ਰਸਤੇ ਦੇ ਸਾਰੇ ਬੰਦ ਕਰਕੇ ਕਿਉਂਕਿ ਨਾ ਅੱਗਾ ਪੁਲ ਬਣ ਰਿਹਾ ਉਹ ਉੱਪਰੋਂ ਘੁਮਾਣਾ ਪੜਾ ਬਾਕੀ ਸੰਗਤ ਨੂੰ ਛੱਡਦੀ ਹੈ टाइम होगा गया पौने सत चला लेगा काली उड़ा बहुत आ पावर बहुत आ गड्डी में बस सस्पेंशन हार्ड है इसका होर कोई कमी नहीं है इसमें प्रेशर ब्रेक ਉਵਤ੍ਰੋਪ ਮੈਂ ਦਾ ਨਾ ਤੋ ਆ ਗਿਆ ਭਾਈ ਸ਼ੋਪੋਂ ਕਿ ਸਵੇਰੇ ਜਲਦੀ ਗਿਆ ਦਾ ਤੋ ਫਿਰ ਸ਼ਾਮ ਤੇ ਆਗਾ ਨਾਈ ਤੋਂ ਹੀ ਗਰੀ ਇੱਕ ਦੋ ਨਾ ਆਪ ਫਰਾਟੇ ਪੱਕੇ ਆਏ ਤੇ ਫਰਾਟੇ ਪੱਕੇ ਨਾ ਨੇ ਭਾਈ ਉਹ ਆਮਾ ਉਹ ਪੈਕਿੰਗ ਮਾ ਆਮਾ ਨੇ ਫਿਰ ਆਪ ਜੋੜਨੇ ਪੜਾ ਆ ਦੋ ਦਿਨ ਪੱਕੇ ਆਏ ਹੋਏ ਤੇ ਮਾਹ ਚੱਲੇ ਨਾ ਜੋੜਦੇ ਮੈਂ ਫਿਰ ਸਵੇਰੀ ਆਇਆ ਕਿਸੇ ਦਾ ਕਿਹਰ ਪੱਕੇ ਲੈਣੇ ਮਾਂ ਕੋਲ ਚਲ ਕੋਈ ਨਹੀਂ ਮਾਂ ਇਹਨਾਂ ਜੋੜ ਕੇ ਰੱਖ ਦੂਗਾ ਇਹਨੂੰ ਕਿਉਂਕਿ ਇਹ ਨਾ ਨਿਊ ਆਮਾ ਉਹ ਨਾ ਪੈਕ ਡਾਵਾ ਆ ਕਿਉਂਕਿ ਜਦ ਵੀ ਟਰਾਂਸਪੋਰਟ ਮਾਣੇ ਹੋਵਾਂ ਇਸ ਤਰ੍ਹਾਂ ਖੁੱਲੇ ਤੋਂ ਲੈ ਨਹੀਂ ਸਕਦੇ ਕਿ ਜਾਲੀਆਂ ਵਗੈਰਾ ਸਭ ਕੁ ਟੁੱਟ ਜਾਣਗੇ ਤਾਂ ਨਾ ਪੈਕਿੰਗ ਮਾਵਾ ਨਾ ਕਰਨੇ ਪੜਾ ਮਤਲਬ ਆਪਣੇ ਅਸੈਂਬਲ ਕਰਨੇ ਬੜਾ ਅਸੈਂਬਲੀ ਕਿਟ ਪੂਰੇ ਇਨਕੀ ਇੱਕ ਬਾਕਸੋਂ ਹਵਾ ਬਾਈ ਉਹਨੂੰ ਦੇਖ ਦੇ ਇੱਕ ਕਿਸ਼ ਤਰ੍ਹਾਂ ਜੋੜਨੇ ਕਿਸ਼ ਤਰ੍ਹਾਂ ਨਹੀਂ ਕਿਉਂਕਿ ਜਿਹੜਾ ਬੰਦਾ ਕੰਮ ਕਰਾ ਚੱਲ ਉਹਨੂੰ ਤਾਂ ਪਤਾ ਹੋਆ ਆਪਣੇ ਵਾਸਤੇ ਨਵੀਂ ਚੀਜ਼ ਸੀ ਇਹਨੂੰ ਦੇਖਿਆ ਇੱਕ ਪਹਿਲਾਂ ਪਰ ਉਲਟਾ ਲੱਗੇਦਾ ਉਸ ਵਲ ਚੈੱਕ ਕਰ ਹਵਾ ਪੁੱਠੀ ਮਾਰ ਰਿਹਾਦਾ ਬਾਈ ਫਿਰ ਇਸੇ ਪਾਰ ਦੇਖਿਆ ਉਹ ਪੁੱਠੀ ਚੱਕਰਾਂ ਵਾਲੀ ਮੋਟਰ ਦੀ ਦੋ ਪੱਖੇ ਦੇ ਮਤਲਬ ਮਤਲਬ ਦੋ ਤਰ੍ਹਾਂ ਦੇ ਪੱਖੇ ਜੀ ਇੱਕ ਵਿੱਚ ਸਿੱਧੇ ਤਰ੍ਹਾਂ ਦੇ ਪੱਖੇ ਲੱਗੇ ਆ ਇੱਕ ਵਿੱਚ ਪੁੱਠੇ ਤਰ੍ਹਾਂ ਲੱਗੇ ਆ ਕਿਉਂਕਿ ਪੁੱਠੇ ਸਿੱਧੇ ਚੱਕਰਾਂ ਦਾ ਚੱਕਰ ਹੋਣਾ ਹੈ ਨਾ ਮੋਟਰ ਦਾ ਬਈ ਕਿਹਾ ਬਈ ਲੋ ਮਿੱਤਰੋ ਟਾਈਮ ਹੋ ਗਿਆ 1 ਵਜੇ ਦਾ 11 ਮਿੰਟ ਅੱਜ ਦਾਦੀ ਜੀ ਨੂੰ ਦਵਾਈ ਦਿਵਾਉਣ ਦੀ 5 ਦਿਨ ਬਾਅਦ ਬੁਲਾਇਆ ਦੱਸਾਂ 5 ਦਿਨ ਹੋ ਗਏ ਮਾਂ ਚਲੋ ਦੁਬਾਰਾ ਦੁਬਾਰਾ ਨੂੰ ਜਾਇ ਮਾਂ ਨੂੰ ਫ੍ਰੀ ਹੋਮ ਹੈ बाकी गड् का बुरा हाल हो रहा है ये दिल कर रहा है, धबाऊंगा तो ना अंदर भी बुरा हाल है, हो देखो इधर भी गुडी तबाऊंगा तो एक दिन टाइम से कटगा ना तो दो ढाई घंटे चाहिए होव घर लो भाई यो ना पुलिस ला वाला उ सारे हॉस्पिटल के लै ना ਮਾਤਾ ਜੀ ਨੇ ਛੱਡ ਦਿਓ ਕਰਿਆ ਅੱਧਾ ਘੰਟਾ ਲੰਘੇ ਮਨ ਨਾ ਔਰੀਓ ਕਾ ਇੱਕ ਦੋ ਨੇ ਰਸਾ ਤੜਵਾ ਲਿਆ ਸਾੜ ਨੇ ਵੱਡ ਵੱਡ ਕਾ ਇੱਕ ਉਸ ਕਾ ਮਾਸਕਵਾ ਦਾ ਉਹ ਬਾਈ ਟਟਵਾ ਲਿਆ ਬਾਕੀ ਪੁਲਿਸ ਲੈਨ ਵਾ ਸਾਰੇ ਹਸਪੀਟਲ ਭਰੇ ਪੜੇ ਆ ਪੈਨ ਤੋਂ ਮੇਰੇ ਸੌਰੀ ਵੀ ਹੋ ਗਿਆ ਕਰਾਂ ਤੇ ਪੁਲਿਸ ਲੈਨ ਵਾ ਇਹ ਤਾਂ ਚਲੇ ਗਏ ਕਿਉਂਕਿ ਡਿਊਟੀ ਖਤਮ ਹੋ ਗਈ ਜੀ ਫਿਰ ਉਹ ਆਪਣੇ ਜਹਾਂ ਆਪਣਾ ਘਰ ਤਾਂ ਬਾਈ ਜ਼ਗਾਦਰੀ ਵਹਾਂ ਚਲੇ ਗਏ ਉਹ ਤੋਂ ਪਹਿਲਾਂ ਉਹ ਰਮੋਤੀ ਆਰਾਮ ਤੇ ਆ ਜੇਗਾ ਉਹਨਾਂ ਦੇ 20 ਮਿੰਟ ਲੱਗੇ ਕਰਾਂ ਦੇ ਈ ਚਾਹੀਦਿਆਂ ਇੱਕ ਦਿਨ ਚਾਹੀਦਾ ਪੂਰਾ ਨਹੀਂ ਪਤਾ ਨਹੀਂ ਉਹਦਾ 15 ਮਿੰਟ ਆਣੇ ਕਿ ਚਲੋ ਬੰਦਾ 2 4 ਡੇਢ 2 ਘੰਟਾ ਮਿਲ ਲਿਆ ਮਲਾ ਲਿਆ ਚਾਹ ਪਾਣੀ ਪੀ ਗਾ ਮੈਂ ਚਲੇ ਜਾਈਏ ਉਹਨੂੰ ਤਾਂ ਇਹ ਤਾਂ ਦੋ ਦਿਨ ਚਾਹੀਦਿਆਂ ਬਾਈ ਕਿਤੇ ਯਾਰ ਉੜ ਆ ਰਹੀਏ ਚੌਂਕ ਬਣਾ ਬਹੁਤ ਭੀੜ ਪਾਇਆ ਚਲ ਇਹ ਹੋਰ ਯੂਗਾ ਨਾ ਉਰਾ ਸੀ ਡਾਕਟਰ ਆ ਕੁੱਤਿਆਂ ਵਾਲਾ ਨਾ ਉਸ ਕੋ ਤੇ ਮਿਲ ਜਾਗਾ ਅੱਗੇ ਦੁਕਾਨ ਆ ਪਰ ਬੜੀ ਤਕਰੀ ਉਸ ਵਾਰ ਮਾਸਕ ਹੀ ਮਿਲ ਜਾਗਾ ਪਟੇ ਮਿਲ ਜਾਣਗੇ ਲੋ ਮਿੱਤਰ ਸਾਰੇ ਕੰਮ ਨਿਬੜ ਗਏ ਇੱਧਰ ਪ੍ਰਿੰਸ ਉਸ ਵਾਰ ਦਾ ਰਵੀ ਪ੍ਰਿੰਟਿੰਗ ਪ੍ਰੈਸ ਵਾ ਆਪਣਾ ਇੱਕ ਵਾ ਬਣਵਾਣੀ ਦੀ ਬੁੱਕ ਬਣਵਾਣੀ ਸੀ ਜਿਹੜੀ ਆਪਣੇ ਗੁਰੂ ਘਰ ਕੀ ਗੱਡੀਆਂ ਨੇ ਜਿਹੜੀ ਸਵੇਰੇ ਲੈ ਕੇ ਗਏ ਤੇ ਉਸਕੇ ਨਾ ਰੇਟਿੰਗ ਆ ਮੈਂ ਯਾਰ ਗਰੁੱਪ ਪੌਮਪਾ ਮਾ ਗਰੁੱਪ ਬਣਾ ਰਖਾ ਵੀਕ ਲਗਾ ਉਸਕਾ ਨਿਉਂ ਇੱਕ ਕਾਪੀ ਹੋ ਜਾਏਗੀ ਨਾ ਇੱਕ ਡੈਰੀ ਹੋ ਜਾਗੀ ਲੱਗਦੇ ਜਿਸਮਾ ਸਾਰਾ ਕੁਝ ਲਿਖਿਆ ਹੋਗਾ ਆਪਾਂ ਨੂੰ ਬਿਲਕੁਲ ਐ ਨਾ कम व्या हो जाएगा कलू सारी रीडिंग निकलिया वा तेल पाव जा कोई लेकर गया कहाँ ले गया सब पता लग जा किन्ने किलोमीटर चलाई आ नहीं वैसे आपेट पाव ड्राइवर ने पाव इन आउट की रीडिंग पाव इन्ने किलोमीटर चली आ जिस तरह मैं अच गया पंताली किलोमीटर चली आओ वो चीज़ हो जाए बाकी चल भाई होस्पिटल आए थे ड्रिप लाने डॉक्टर कह रहे ड्रिप लग रही ए सी भी नहीं है यार गर्मी नहीं लग रही मित्रों नए दिन की शुरुआत हो गई भाई सब सवेरे मौसम इना ठंडा कोल कोल मौसम हो गया बिल्कुल बरसात आ गई बी देखो किड़मिन गुन खेड रही अपनी दादी के ਬਿਲਕੁਲ ਥੋੜੀ ਥੋੜੀ ਬਰਸਾਤ ਆ ਇਸ ਤਰ੍ਹਾਂ ਨਹੀਂ ਮਤਲਬ ਹੈ ਪਰ ਗਰਮੀ ਇੰਨੀ ਜ਼ਿਆਦਾ ਹੋ ਰਹੀ ਬਹੁਤ ਜ਼ਿਆਦਾ ਜੇ ਨਹੀਂ ਪੜਦਾ ਨਾ ਚੱਕਾ ਸੀਗਾ ਫਿਰ ਸਵਾਦ ਆ ਕਰਨੇ ਦਾ ਹੱਲ ਹੋ ਜਾ ਕੋਈ ਇਹ ਦੇਖੋ ਬੱਦਲ ਬਾਈ ਹੋ ਰਹੀ ਹੈ ਪਰ ਮੀਂਹ ਉਹੀ ਬਿਲਕੁਲ ਕਿੰਮਿਨ ਕਿੰਮਿਨ ਪੜ ਰਿਹਾ ਹੋਰੀਏ ਘੁੰਮ ਮੈਂ ਦੇਖ ਸ਼ੈਤਾਨ ਹੋਰੀ ਹਲੋ ਕਰਦੇ ਸਾਰਨ ਇਤਰਾ ਕਰਾ ਹਲੋ ਗੁੰਨੂ ਦੇ ਪਾਸ ਜਾਗਾ ਪਰ ਗੁੰਨੂ ਨੇ ਕੁਝ ਨਹੀਂ ਕਹਿੰਦਾ ਗੁੰਨੂ ਗੁੰਦੂ ਜੀ ਕੰਨਾ ਪੱਟੀ ਜਾ ਮਾ ਤੋਂ ਰੀਲ ਪਿਆਰ ਕਰਾ ਤਾਂ ਕਰ ਕਾ ਨਹੀਂ ਉਹ ਦੂਸਰੀ ਨਾਨਿੰਦ ਲਵਾਂ ਨਹੀਂ ਲੱਗਣ ਦੇਂਦਾ ਨਾਨਦ ਬਹੁਤ ਕਰਾ ਬਾ ਉਹ ਉਹ ਮੰਦ ਨੂੰ ਬਾ ਕਰਾ ਨੂੰ ਕਰ ਦੇ ਵਿਦੂ ਹੋ ਜਾ ਮੇਰੇ ਤੇ ਬਾਕੀ ਅਜ ਲਾਈਟ ਵੀ ਨਹੀਂ ਹੈ ਸੂਚੀ ਲਾਈਟ ਪਾ ਧੰਕੀ ਤਾ ਚਲੋ ਦੇਖ ਫੱਕੇ ਟਿੰਗੀ ਟਿੰਗੀ ਦੀ ਦੀ ਕਰਦੇ ਸਾਲਿਆਂ ਇਨਵਰਟਰ ਪਾ ਇਹ ਖਲੋ ਗਿਆ ਆਪਣੇ ਮੈਨੂੰ ਪਤਾ ਨਹੀਂ ਕੌਣ ਆ ਗਿਆ ਉਹ ਬੰਦ ਹੋ ਗਿਆ ਆਪਣੇ ਆਪ ਰੂਵੀ ਖੋਲਿਆ ਨਾ ਸਾਰੇ ਮੇਰੇ ਘਰ ਦਾ ਕਰਦਾ ਜੜ ਜਾਗਾ ਹਵਾ ਠੰਡੀ ਚੱਲ ਰਹੀ ਮੈਂ ਸੋਚ ਰਿਹਾ ਤਾਂ ਖੋਲ ਲਵਾਂ ਪਰ ਹਵਾ ਸਿੱਟੀ ਰਹੀ ਮੈਂ ਅੱਡ ਪਰਾਂ ਮੌਸਮ ਟੰਡਾ ਅਸਵੇਂ ਚ ਲੱਗੀ ਗੁੱਲੂ ਖੇਡਣ ਗੁਨੋ ਹਾਂਜੀ ਗੁਨੋ ਕੀ ਮੈਂ ਖੇਡ ਰਹੀ ਆਪਣੇ ਲੋ ਮਿੱਤਰ ਪੋਲਿਊਸ਼ਨ ਮੋਕਰੀਆ ਤਾਂ ਗੱਡੀ ਦਾ ਪੋਲਿਊਸ਼ਨ ਚੈੱਕ ਹੋ ਰਿਹਾ ਇਹ ਚੈੱਕ ਹੋਗਾ ਲੱਗਾ ਇਹ ਤਾਂ ਨਵੀਂ ਗੱਡੀ ਆ ਯਾਰ ਨਵੀਂ ਤਾਂ ਗੱਡੀ ਆ ਹੋਰ ਇਹਨੂੰ ਸਾਰ ਚੱਲ ਕਰ ਲੈ ਚੈੱਕ ਵਾਲੀ ਨੂੰ ਉਹ ਲਾਗਾ ਚੈੱਕ ਕਰ ਰਿਹਾ ਇਸਨੂੰ ਬਾਕੀ ਸ਼ਹਿਰ ਜਾ ਰਿਹਾ ਦਾਦੀ ਨੂੰ ਅੱਜ ਫੇਰ ਦਵਾਈ ਦੁਵਾ ਕੇ ਲੈ ਆਣੀ ਬਾਈ। ਉਹੋ ਚੱਕਾ ਗੇੜਾ ਇੱਕ ਹੋ ਗਿਆ। ਇਹ ਚਲ ਗਾ ਅੱਜ ਨਾ ਹਸਪੀਟਲ ਚੇਂਜ ਕਰਕੇ ਦੇਖੇ ਦਾ। ਕਹਿੰਦਾ ਦੂਸਰੇ ਹਸਪੀਟਲ ਨਾਲ ਲੈ ਕੇ ਮੰਨਣੀ ਉਹਦਾ ਯਾਰ ਚਲੋ ਉਹ ਬਾਬ ਜੂਰ ਗਨੂ ਬਾਈ। ਇਸ ਉਮਰ ਮਾਨਕ ਨਾ ਹਰੇਕ ਬੰਦੇ ਨੂੰ ਹੋਣਾ ਲਾ ਜਾ ਹਾਏ ਮੈਨੂੰ ਦੁਕਾਨ ਦੇ ਨਹੀਂ ਮਾ। ਮਾ ਚੱਲ ਕਹੀਂ ਹੋਰ ਦਿਖਾ ਦੇ ਆ। ਪਹਿਲਾਂ ਗੱਡੀ ਲਿਓ ਪਹਿਲਾਂ ਪਿੱਛੇ ਦੇ। ਉਹ ਕਰਾ ਕੋਈ ਨਹੀਂ ਆ ਕਰਾ ਇਸ ਉਮਰ ਮਾ ਉਹ ਬੰਦੇ ਨਹੀਂ। ਠੀਕ ਆ ਜੀ ਉਮੀ ਕੋ ਜਾ। ਔਰਾ ਖੜੋ ਮੈਂ ਗੱਡੀ ਲੈ ਕਾ ਹਾਂ ਪੁਰਾਣਾ ਸਾਰੀ ਵਾਇਆ ਮਾਰਕੀਟ ਜੀ ਬਾਈ ਗੱਡੀਆਂ ਗੁੱਡੀਆਂ ਡੈਂਟਿੰਗ ਪੈਂਟਿੰਗ ਸਾਰੀ ਭਰੀ ਅੱਖੀ ਦਿੱਖੇ ਬੰਦਾ ਕਹਾਂ ਨੂੰ ਗੱਡੀ ਕੱਢਾ ਕਹਾਂ ਨੂੰ ਨਾ ਕੱਢਾ ਬਰੋ ਹਾਲ ਹੋਇਆ ਪੜਿਆ ਮਾਂ ਪਰਾ ਗੱਡੀਆਂ ਬਿਠਾ ਦੂਆਂ ਫਿਰ ਦਵਾਈ ਲੂੰਗਾ ਉਡੀ ਕਢਾਗਾ ਮੈਂ ਗੱਡੀ ਸਾਲੀ ਨਾ ਕੱਢਾ ਲਗੈ ਨਹੀਂ ਦਿਖਾਣੇ ਕੰਨ ਜਾ ਸਰੀਰ ਅਰ ਉਮਰ ਬਜ਼ੁਰਗ ਹੋ ਜਾਣਾ ਫਿਰ ਬੰਦੇ ਨੂੰ ਟੈਂਸ਼ਨ ਖਾਣ ਲੱਗ ਜਾ ਵੀ ਹਾਏ ਮੈਂ ਮੰਜੇ ਪੜਨਾ ਹਾਏ ਮੰਜੇ ਪੜਨੇ ਟਾਈਮ ਆ ਜਾ ਕੋਈ ਬੰਦਾ ਚਾ ਮੈਂ ਵੀ ਆ ਜਦ ਬੂਸ ਉਮਰ ਮਾਵਾਂਗੇ ਫਿਰ ਇੱਕ ਬੰਦਾ ਡਰਨ ਲੱਗ ਜਾ ਜਿਸ ਨੇ ਨਜ਼ਾਰੇ ਦੇਖੇ ਮਨ ਜ਼ਿੰਦਗੀ ਵਿੱਚ ਔਖਾ ਫਿਰ ਰਹੇ ਆ ਜਦ ਮੰਜੇ ਪੜਨਾ ਪੜਾ ਬਹੁਤ ਔਖਾ ਬਾਈ ਫਿਰ ਨੇੜੇ ਬੰਦੇ ਨੂੰ ਤੂੰ ਸੀ ਕਿ ਟੈਂਸ਼ਨ ਖਾਈ ਜਾ ਹਾਏ ਮੰਜੇ ਪੜਨਾ ਡਾਕਟਰ ਕਹਿੰਦਾ ਕੋਈ ਨਹੀਂ ਟੈਂਸ਼ਨ ਹੋ ਰਹੀ ਆ ਆ ਸੈੱਟ ਹੋ ਜਾਗਾ ਕੋਈ ਚੱਕਰ ਨਹੀਂ ਮੈਂ ਠੀਕ ਆ ਜੀ ਮੋਗੋ ਤੇਲ ਘੱਟੋ ਦਾ ਗੱਡੀ ਮਾਂ ਤੇਲ ਪਵਾ ਲਵਾਂ ਕਈ ਵਾਰ ਪਤਾ ਕਿ ਬਜ਼ੁਰਗ ਦੇ ਸਰੀਰ ਆ ਕਈ ਵਾਰੀ ਹੋਰ ਬਿਮਾਰ ਟਮਾਰ ਹੋ ਜਾ ਪਹਿਲਾਂ ਫਿਰ ਬੰਦਾ ਤੇਲ ਨੂੰ ਭੱਜਾ ਕਾ ਵੀ ਤੇਲ ਪਵਾਵਾ ਤੇਲ ਪਵਾਵਾ ਇਸ ਕਰਕੇ ਪਹਿਲੀ ਰੱਖੋ ਤੇਲ ਠੀਕ ਆ ਵੀ ਜੀ ਮੈਂ ਤਾਂ ਤੇਲ ਪਾ ਲੇ ਪਹਿਲਾਂ ਫਿਰ ਰਾਤ ਭਰਾਤ ਜਾਣਾ ਪੜਦਾ ਫਿਰ ਓਖਾ ਯਾਰ ਪੰਪ ਨਹੀਂ ਮਿਲਦਾ ਬਾਣੀ ਹੁੰਦਾ ਹੈ ਮੈਂ ਬੰਦੇ ਨੂੰ ਸਮਾਨ ਲੈਣੇ ਭੇਜਿਆ ਕਾ ਕਾ ਹੋਇਆ ਕੀ ਹੋ ਗਿਆ ਉਹ ਆ ਨਹੀਂ ਲੈ ਹੈ ਤੂੰ ਤਾਂ ਪੁੱਛ ਲੈ ਲੈਂਦਾ ਕਾ ਪੜੇਗਾ ਐ ਆ ਕਾ ਰੱਖਿਆ ਹੈ ਕਾ ਰੱਖਿਆ ਅਰ ਤੈਨੂੰ ਗੱਲ ਤਾਂ ਦੱਸਦਾ ਤੈਨੂੰ ਮੇਰੀ ਬਾਤ ਸੁਣ ਜਦ ਕੱਲ ਆਪਾਂ ਐਮ ਸੀ ਰੱਖਦੇ ਤੇ ਮੈਂ ਤੈਨੂੰ ਨਹੀਂ ਕਿਹਾ ਦਾ ਐਮ ਸੀ ਕੇ ਬਾਕਸ ਕਹਾਂ ਪੜੇ ਆ ਇਹ ਰੱਖੇ ਆ ਹਾਂ ਬਸ ਫਿਰ ਇਹੀ ਤਾਂ ਹੈ ਹੋਰ ਕਹਾਂ ਹੈ ਇਹ ਦੇਖ ਪੜਿਆ ਇਹਨੂੰ ਇੱਧਰ ਉੱਧਰ ਦੇਖਾ ਗਏ ਦੇਖ ਦੋ ਵਾਲਾ ਇਹ ਪੜਿਆ ਅੱਛਾ ਇਹ ਪੜਿਆ ਬਸ ਇਹ ਤੋਂ ਚਲੇ ਗਿਆ ਵਾਹ ਚੱਲੇ ਇਹਨੂੰ ਸਾਈਡ 'ਮਾਂ ਰੱਖ ਲੈ ਫਿਰ ਆ ਇੱਕ ਕਈ ਜੀ ਇਹਨੂੰ ਤਲਾ ਰੱਖ ਲੈ ਰਾਲੇ ਨੂੰ ਇਹਨੂੰ ਖੋਲ ਚੱਕ ਇੱਕ ਨੂੰ ਅੰਦਰ ਲੈ ਚਲਾ ਬ ਕੋਈ ਨਹੀਂ ਅੰਦਰ ਕਿਆ ਲੋਡ ਪੜਾਇਆ ਸੀ ਬਸ ਇਹ ਤੋਂ ਦਿਖ ਜਾਏਗਾ ਤੈਨੂੰ ਹਾਂ ਹਾਂ ਹੈ ਠੀਕ ਹੈ ਬੰਦੇ ਨੂੰ ਪਤਾ ਪੌੜੀ ਲਾ ਕੇ ਦੇਖ ਲਈ ਘਰ ਤੋਂ ਹੈ ਇੱਕ ਸੱਲ ਨੇ ਉਰੀ ਰੱਖ ਰਗੇ ਹੈ ਆਪਣੇ ਹਾਂ ਖ ਜਿਹੜੇ ਖਤਮ ਹੋ ਗਏ ਬਸ ਠੀਕ ਹੈ ਕੋਈ ਨਹੀਂ ਯਾਦ ਰੱਖੇ ਠੀਕ ਆ ਠੀਕ ਆ ਇਹ ਫਿਊਜ਼ ਠੀਕ ਆ ਚਲ ਪਿੱਛਲੇ ਘਰ ਹੈ ਪੱਜਿਆ ਵਾ ਨਾ ਲੈ ਦ ਸਮਾਨ ਲੈਣ ਜਦ ਜਿਹੜਾ ਬੰਦਾ ਏਸੀ ਮ 5-7 ਮਿੰਟ ਬੈਠ ਜਾਣਾ ਕੋਈ ਏਸੀ ਵੀ ਰੱਖੇ ਹੋਣੇ ਉਹ ਏਸੀ ਲਾ ਕੇ ਦੇਣਾ ਨੂੰ ਮੈਂ ਕਹਾ ਏਸੀ ਅੰਦਰ ਬਹੁਤ ਕਹਿ ਰਿਹਾ ਅੱਛਾ ਏਸੀ ਰੱਖ ਕੇ ਕਹਿ ਰਿਹਾ ਬਿਜਲੀ ਦਾ ਕੀ ਕੀ ਸਮਾਨ ਰੱਖ ਮੈਂ ਬਿਜਲੀ ਦਾ ਟੋਟਲ ਹੀ ਰੱਖਿਆ ਹੋਇਆ ਅੱਛਾ ਅੱਛਾ ਕਹਿ ਰਿਹਾ ਕਹਿ ਰਿਹਾ ਵਾਸ਼ਿੰਗ ਮਸ਼ੀਨਾਂ ਕਿੱਥੇ ਰੱਖਿਆ ਨੇ ਤੇ ਈ ਵੀ ਨੂੰ ਦੇਵਾਂ ਮੈਂ ਕਹਾ ਯਾਰ ਵਾਸ਼ਿੰਗ ਮਸ਼ੀਨਾਂ ਮੈਂ ਕਹਾ ਉਹ ਐਸੈਸਰੀ ਦਾ ਪਾਰਟ ਹੋ ਜਾਆ ਇੱਕ ਅਲੱਗ ਸੈਟ ਇਲੈਕਟ੍ਰੋਨਿਕਸ ਹੋ ਜਾ ਉਹ ਚੀਜ਼ਾਂ ਮਹਾ ਜੇਦੋ ਵਾਸ਼ਿੰਗ ਮਸ਼ੀਨ ਹੋ ਗਈ ਟੀਵੀ ਹੋ ਗਿਆ ਫ੍ਰਿਜ ਹੋ ਗਿਆ ਸਾਰੇ ਚੱਲਣ ਵਾਲੇ ਬਿਜਲੀ ਬਾਹ ਪਰਨੇ ਅਲੱਗ ਮਟੀਰੀਅਲ ਹੋਵਾ ਮਹਾ ਬਿਜਲੀ ਕੇ ਸਮਾਨ ਮੰਨ ਜਾਂਦਾ ਹੈ ਇਹ ਕੁਝ ਇਲੈਕਟ੍ਰੋਨਿਕ ਹੋ ਜਾ ਇਹ ਜੰਗ ਸੋ ਟਾਈਪ ਕੀ ਵਜਾ ਮਾਂ ਹੋ ਨਹੀਂ ਮਿਲਦੀ ਅੱਛਾ ਅੱਛਾ ਤੇ ਬਿਜਲੀ ਦਾ ਫਿਰ ਕੀ ਸਮਾਨ ਰੱਖਿਆ ਗਿਆ ਪੈਪੂਗ ਰੱਖੇ ਨੇ ਬਸ ਗਿਰ ਮੈਂ ਕਿਹਾ ਬਸ ਆ ਪੈਪੂਗ ਰੱਖੇ ਹੋਇਆ ਬਸ ਮਾਂ ਹੋਰ ਨਹੀਂ ਕੁਝ ਰੱਖਿਆ ਮਾਂ ਬਾ ਪਤਾ ਕਿ ਹਰ ਇੱਕ ਬੰਦਾ ਨਹੀਂ ਸੋਚਦਾ ਪਤਾ ਕਿ ਕੀ ਚੀਜ਼ ਆ ਵੀਰੇ ਇਹਨਾਂ ਦੁਕਾਨਦਾਰੀ ਮੈਂ ਜਿਹੜਾ ਬੰਦਾ ਜਦ ਤੱਕ ਪੜ੍ਹਿਆ ਨਹੀਂ ਨਾ ਬੰਦਾ ਨਹੀਂ ਸੋਚਦਾ ਮੈਂ ਵੀ ਨਹੀਂ ਸੋਚਦਾ ਕਿ ਉਹਦਾ ਵੀ ਕੀ ਚੀਜ਼ ਆ ਕਰੀ ਬੰਦਾ ਹੌਲੀ ਹੌਲੀ ਆਵਾ ਇਸ ਲਾਈਨ ਮੈਂ ਫਿਰ ਪਤਾ ਲੱਗਾ ਛੋਟੇ ਛੋਟੇ ਪਾਰਟ ਕਰਕੇ ਐਸੈਸਰੀ ਦਾ ਪਾਰਟ ਬਹੁਤ ਜ਼ਿਆਦਾ ਹੋ ਜਾਂਦਾ ਬਾਈ ਬਿਜਲੀ ਦਾ ਸਮਾਨ ਕੈਦ ਨਾ ਬੰਦੇ ਨੇ ਬਿਜਲੀ ਦਾ ਸਮਾਨ ਰੱਖਿਆ ਹੋਇਆ ਇਤਨੇ ਕਿ ਮੈਂ ਕਰਾ ਵੀ ਇਤਨੇ ਪਾਰਾ ਨਾ ਬਿਜਲੀ ਦਾ ਬੰਦਾ ਕਦੀ ਪੂਰਾ ਨਹੀਂ ਕਰ ਸਕਦਾ ਮੈਂ ਇਸ ਦਾ ਪੂਰਾ ਕਰ ਸਕਦਾ ਮੈਨੂੰ ਇਹ ਪਤਾ ਮੈਂ ਪਲੰਬਰ ਵਾਲਾ ਸਮਾਨ ਸੈਂਟਰੀ ਆਈਟਮ ਬੰਦਾ ਪੂਰਾ ਕਰ ਸਕਦਾ ਪਰ ਬਿਜਲੀ ਕਾ ਨਹੀਂ ਕਰ ਸਕਦਾ ਕਿਉਂ ਬਿਜਲੀ ਦਾ ਇਤਨਾ ਜਿਆਦਾ ਖਲਾ ਰਣਾ ਬਿਜਲੀ ਦੇ ਨਿਊ ਅਪਡੇਟ ਇਤਨੇ ਕਾ ਨਾ ਜਿਸ ਕਾ ਕੋਈ ਅੰਤ ਨਹੀਂ ਭਾਈ 9 ਮਹੀਨੇ 99 ਦਿਨ ਹੈ ਅੱਦੇ ਦੀ ਆਦਮੀ ਨਹੀਂ ਆ ਅੱਦੇ ਤੋਂ ਚੱਲੋ ਆਦਮੀ ਲੈਂਦੇ ਹਾਂ ਪਰ ਉਹੀ ਚੀਜ਼ਾਂ ਵੀ ਇਸ ਚੀਜ਼ ਦਾ ਕੋਈ ਅੰਤ ਨਹੀਂ ਹੈ ਬਿਜਲੀ ਦੇ ਸਮਾਨ ਦਾ ਇਸ ਨੂੰ ਤਾਂ ਬੰਦਾ ਕਦੀ ਵੀ ਨਿਕਾਬਰ ਕਰ ਸਕਦਾ ਵੀ ਬੰਦਾ ਪੂਰਾ ਕਰ ਲੇਗਾ ਉਹ ਚੀਤਾ ਮਨਮਾਨਾ ਕੱਢੋ ਦੇ ਬਿਜਲੀ ਵਾਲਾ ਤਾਂ ਕੱਢ ਹੀ ਆ ਇੱਕ ਆਈਟਮ ਮਤਲਬ ਇੱਕ ਸੀਰੀਅਸ ਨੂੰ ਪੂਰਾ ਕਰ ਸਕਾ ਉਹ ਇੱਕ ਕੰਪਨੀ ਮ ਜੇ ਸਾਰੀ ਕੰਪਨੀ ਨੂੰ ਰੱਖੀ ਜਾਵਾ ਕਰੀ ਆ ਤਾਂ ਘਾਣੀ ਬਹੁਤ ਦੂਰ ਮੁੰਚਾ ਹਾਂ ਰੱਖ ਲਿਆ ਲੋਕ ਮੈਨੂੰ ਨਹੀਂ ਲੈਂਦਾ ਵੀ ਆਪਣੇ ਮੈਨ ਰੱਖਿਆ ਜਿਹੜਾ ਅਪਣ ਨੂੰ ਕਦੇ ਕੋਈ ਵੀ ਨਾ ਰੱਖ ਸਕਦਾ ਰੱਖ ਲਿਆ ਲੋਕ ਜਿਸ ਕੀ ਇਨਵੈਸਟਮੈਂਟ ਜ਼ਿਆਦਾ ਹੈ ਬਈ ਉਹ 15-20 ਕਰੋੜ ਰੁਪਏ ਦੇ ਇਨਵੈਸਟਮੈਂਟ ਕਰ ਰਿਹਾ ਅਗਲਾ ਬੜੀ ਫਰਮ ਆ ਉਹ ਰੱਖ ਲੇਗੀ ਉਸ ਬੱਜਾ ਜਗਾ ਚਲੋ ਸਾਰਾ ਪੂਛਾ ਉਪਰ ਸੇਲ ਦੀ ਲੋਕੇਸ਼ਨ ਵੀ ਹੈ ਸ਼ਹਿਰਾਂ ਵਿੱਚ ਬੈਠਣਾ ਬਾਈ ਫਿਰ ਇਸਤਰੀਆਂ ਤੁਹਾਨੂੰ ਪਤੀ ਹੈ ਅੱਛਾ ਬਹੁਤੇ ਬੰਦੇ ਮੇਰੇ ਭਾਵੇਂ ਯਾਰ ਤਨ ਇੰਨਾ ਪੈਸਾ ਲਾਏ ਤਾਂ ਸ਼ਹਿਰਾਂ ਵਿੱਚ ਬੈਠ ਜਾਂਦਾ ਵਾ ਹੋ ਜਾਂਦਾ ਯਾਰ ਤੁਹਾਨੂੰ ਇਸ ਚੀਜ਼ ਦਾ ਨਹੀਂ ਨੋਵਲ ਜ ਹੈ ਮਨ ਨੂੰ ਪਾ ਲੱਗਿਆ ਜਦ ਕੰਮ ਕਰਨਾ ਨਾ ਬਹੁਤ ਔਖਾ ਭਾਈ ਜੇ ਸ਼ਹਿਰਾਂ ਵਿੱਚ ਬੈਠਣੇ ਵਾਸਤੇ ਘੱਟੋ ਘੱਟ ਜਿਸ ਤਰ੍ਹਾਂ ਆਪਣਾ ਦੋ ਕੰਮ ਵੀ ਹੈ ਨਾ ਘੱਟੋ ਘੱਟ ਵੀ 2 20 ਕਰੋੜ ਕੇ ਲਾਗ ਚਾਹੀਦਾ ਸਮਾਨ ਕਿਉਂਕਿ ਸ਼ਹਿਰ ਮਾ ਹਰੇਕ ਤਰ੍ਹਾਂ ਦਾ ਗਾਹਕਾਣਾ ਬਈ ਸ਼ਹਿਰ ਮਾ ਇਹ ਤਾਂ ਹੈ ਨਹੀਂ ਆਪਣਾ ਗੋਂ ਵਾਲਾ ਗਾਹਕਾਣਾ ਵੀ ਚਲੋ ਕੋਈ ਨਹੀਂ ਸ਼ਹਿਰ ਮਾ ਤਾਂ ਹਰੇਕ ਤਰ੍ਹਾਂ ਗਾਹਕਾਣਾ ਹਰੇਕ ਚੀਜ਼ ਮੰਗਣੀ ਹਰੇਕ ਚੀਜ਼ ਰੱਖਣੀ ਪੜਾਇਆ ਸ਼ਹਿਰ ਕੀ ਦੁਕਾਨਦਾਰੀ ਬਹੁਤ ਔਖੀ ਹੈ ਬਈ ਆਪਣਾ ਤਾਂ ਗੋਂ ਮਾ ਜ ਪੂਰਾ ਹੁੰਦਾ ਹੈ ਸ਼ਹਿਰ ਮਾ ਇਨਵੈਸਟਮੈਂਟ ਬਹੁਤ ਜ਼ਿਆਦਾ ਹੈ ਸ਼ਹਿਰ ਮਾ ਜਗ੍ਹਾ ਲਓ ਫਿਰ ਗਦਾਮ ਚਾਹੀਦੇ ਜਿੰਨ ਸਮ ਜਿਤਨੇ ਵੀ ਸ਼ਹਿਰ ਮਾ ਜਿਤਨੀ badi ਦੁਕਾਨ ਹੋਵੇ ਉਸਨੇ ਉਤਨੇ ਗਦਾਮ ਹੋਗੇ ਦੇਖੋ 5-7 ਗਦਾਮ ਤੋਂ ਨੋਰਮਲ ਜਿਹਾ ਮਾ ਤੁਨ ਕੀ ਇਨਵੈਸਟਮੈਂਟ ਉਹੀ ਹੋ ਜਾ ਬਾਈ ਆਪਾਂ ਨੂੰ ਲਖਾਨੇ 10-20 ਕਰੋੜ ਰੁਪਏ ਆ ਗਈ ਕਿ ਕਿਆ ਬਹੁਤ ਬੜਾ ਬਹੁਤ ਬੜਾ ਉਹਨਾਂ ਵਾਸਤੇ ਕੁਝ ਨਹੀਂ ਹੁੰਦਾ ਕਿਉਂਕਿ ਸਮਾਨ ਜਦਾਵਾ ਨਾ ਬਾਈ ਪਤਾ ਵੀ ਨਹੀਂ ਲੱਗਦਾ ਹਮ ਵੀ ਨਹੀਂ ਸੋਚੇ ਕਾਉਂਦਾ ਕਿਆ ਕਹੇ ਦੁਕਾਨ ਨੂੰ ਮੈਂ ਵੀ ਨਹੀਂ ਸੋਚਦਾ ਵਿਚਾਰ 5 ਲੱਖ ਲਾ ਕ ਦੁਕਾਨ ਖੁੱਡਾ ਫਿਰ ਪਤਾ ਲਗਾ ਵੀ 4-5 ਲੱਖ ਰੁਪਏ ਕਦੋਂ ਕੱਲਾ ਪਾਇ ਪੋਹਾ ਵਾ ਬਾਕੀ ਸਮਾਨ ਤਾਂ ਬਾਅਦ ਮਰਿਆ ਤਾਂ ਇਸ ਚੀਜ਼ ਕਰਕੇ ਬਈ ਇਨਵੈਸਟਮੈਂਟ ਜਿੱਤਨੇ ਆਪਾਂ ਬੜੀ ਲੋਕੇਸ਼ਨ ਬਜਾਂਗੇ ਉਤਨੀ ਬੜੀ ਇਨਵੈਸਟਮੈਂਟ ਵੀ ਆ ਅੱਛਾ ਪਿੱਛੇ ਵੀ ਸਾਰਾ ਕੁਝ ਦੇਖਣਾ ਪੜਾ ਚਲੋ ਆ ਜਿਹੜੇ ਇਸ ਚੀਜ਼ 'ਮਾ ਹਾਂਢਗੇ ਹੋਊਗੇ ਉਹਨਾਂ 'ਪਾ ਹੈ ਵੀ ਹੈ ਇਤਨਾ ਉਹ ਚੀਜ਼ ਇਨਵੈਸਟ ਕਰ ਸਕਾਂ ਬੜੀ ਖੁਸ਼ੀ ਦੀ ਬਾਤ ਆ ਭਾਈ ਜਿੰਨੀ ਇਨਵੈਸਟ ਕਰਾਂਗੇ ਉਤਨੀ ਆਪਣੀ ਇਨਕਮ ਵਧਾਗੀ ਇਹ ਤਾਂ ਹੈ ਹੀ ਆ ਜੇ ਆਪਾਂ ਅੱਜ ਕਰੋੜ ਲਾਵਾਂਗੇ ਤਾਂ ਆਪਣੀ ਇਨਕਮ ਵੀ ਲੱਖਾਂ ਵਿੱਚ ਵਗ ਜਾਊ ਆਪਾਂ ਲੱਖਾਂ ਲਾਵਾਂਗੇ ਤਾਂ ਆਪਣੀ ਇਨਕਮ ਹਜ਼ਾਰਾਂ ਵਿੱਚ ਵਗ ਜੇ ਆਪਾਂ ਅਰਬਾਂ ਵਿੱਚ ਲਾਵਾਂਗੇ ਤਾਂ ਆਪਣੀ ਲੱਖਾਂ ਵਿੱਚ ਇਨਕਮ ਕਰੋੜਾਂ ਵਿੱਚ ਹੋ ਜਾਗੀ ਉਹ ਚੀਜ਼ ਹੋਊ ਆ ਭਾਈ ਸਾਰੀ ਚੀਜ਼ਾਂ ਟਾਈਮ ਸਰਵਾਂ ਦੀ ਬਹੁਤ ਟਾਈਮ ਲਗਾਗਾ ਕਹਿਣਾ ਮਜ਼ਾਕ ਮੂੰਹ ਹਲਾ ਦੇਣਾ ਸਹਿਰਾਂ ਵਿੱਚ ਬੈਠਣਾ ਜੇ ਨਿਉ ਕਰ ਦੋ ਉਹ ਕਰ ਦੋ ਬਹੁਤ ਕੁਝ ਹੋਣਾ ਬਾਈ ਇਸ ਲੈਂਨ ਵਿੱਚ ਜਿਹੜਾ ਇਸ ਲੈਂਨ ਵਾਲਾ ਬੰਦਾ ਨਾ ਉਹ ਤੁਹਾਨੂੰ ਦੱਸ ਸਕਦਾ ਸਹੀ ਪ੍ਰੋਪਰ ਵੀ ਹਾਂ ਇਸ ਤਰ੍ਹਾਂ ਨੇ ਹਮਦੇ ਉਸ ਤਰ੍ਹਾਂ ਹੁੰਦਾ ਉਸ ਦੀ ਬਾਤ ਕਦੇ ਸੁਣ ਕਾ ਦੇਖੀ ਵੀ ਹਾਂ ਇਸ ਤਰ੍ਹਾਂ ਉਸ ਤਰ੍ਹਾਂ ਵਾ ਜੇ ਜਿੰਨੇ ਨਹੀਂ ਕਰਿਆ ਤਾਂ ਬਸ ਉਹ ਬੜ ਗੱਲਾਂ ਕਢਾ ਤੋ ਜਿਸ ਤਰ੍ਹਾਂ ਮਰਜ਼ੀ ਬਣਾ ਦੇ ਠੀਕ ਨਹੀਂ ਬਾਈ ਇਹ ਦੋ ਜ਼ਿਮੀਦਾਰ ਆਪਨ ਵੀ ਕਹਦੇ ਆ ਬਾਈ 50 ਕਿਲੋ ਬਜਨ ਗੇਰਕਾ 50 ਕਿਲੋ ਬੀਜ ਗੇਰਕਾ ਕਹੀਂ ਕਵੰਟਲ ਕੱਢ ਲਿਆ ਉਹ ਕੱਢਣਾ ਕਿਸ ਤਰ੍ਹਾਂ ਕਿਹਾ ਹਿਸਾਬ ਬਤਾਉ ਉਹ ਉਹਦਾ ਜ਼ਿਮੀਦਾਰ ਨਹੀਂ ਠੀਕ ਨਹੀਂ ਭਾਈ ਗਿੱਦਰ ਕੀ ਗਾਲੀ ਤੇ ਫੇਰ ਨਹੀਂ ਪੱਕਦੇ ਨਾ ਜਿਸ ਤਰ੍ਹਾਂ ਉਸਤਰੀਆਂ ਬਾਤਾਂ ਕੇ ਲਕੜਾ ਨਹੀਂ ਬਾਤਾਂ ਕੇ ਲਕੜਾ ਨਹੀਂ ਬਣਦੇ ਸਾਰਾ ਕੰਮ ਕਰਨਾ ਫੜਾ ਚੁੱਲੇ ਵਿਖਣਾ ਫੜਾ ਸੂਜੀ ਪਾਣੀ ਤੇਲ ਤੇ ਮੈਂ ਵੀ ਤੇ ਕਰਨੇ ਉਹਨਾਂ ਦਾ ਪ੍ਰਾਈਸ ਸਭ ਕੁਝ ਹੋਣਾ ਨਾ A to Z ਕੰਮ ਹੋ ਵਾ ਫੇਰ ਕੜਾ ਬਣਾ ਭਾਈ ਗੱਲਾਂ ਗੱਲ ਦਾ ਬੰਦਾ ਬਣਾਉ ਦੇ ਯਾ ਕਿਉਂ ਵੀ ਦਿਸ਼ੂ ਮਨ ਕਰੇ ਵੀ ਇਹੋ ਹੀ ਨਹੀਂ ਸਾਮ ਸੰਭਾਲ ਰਹੀ ਹੈ ਇਹ ਮਰਾ ਯੋ ਹੀ ਨਹੀਂ ਪਤਾ ਲੱਗਦਾ ਕਹਾ ਸੁੱਚ ਪੜਿਆ ਕਹਾ ਬਟਨ ਮਨ ਹਲੀ ਹੋ ਹੀ ਨਹੀਂ ਪਤਾ ਲੱਗ ਰਿਹਾ ਵੀਸ਼ੂ ਹੈਂ ਵੀਜ਼ੂ ਵਰਗੇ ਵੀ ਖਾਸੇ ਬੰਦੇ ਰੱਖਣੇ ਪਾਣਗੇ 25-30 ਬਾਹਰ ਜਗਾ ਹੈ ਹੋਰ ਤੇ ਕਿਸਮਾਨ ਪਰ ਰੱਖਣਾ ਪੜਾਗਾ ਹੋਰ ਤਾਂ ਜਗਾ ਕੰਪੂਰਾ ਹੋਾ ਭਾਈ ਚਲੋ ਠੀਕ ਆ ਅੱਛੀ ਬਾਤ ਆ ਭਾਈ ਵਾਦਾ ਕਰਾਂਗੇ ਹੌਲੀ ਹੌਲੀ ਜਿਸ ਤਾਂ ਇਨਕਮ ਹੁੰਦੀ ਰਹੇ ਉਸ ਤਰ੍ਹਾਂ ਉਸ ਤਰ੍ਹਾਂ ਵਾਦਾ ਹੁੰਦਾ ਚੱਲ ਜਾਗਾ ਪਰ ਇੱਕੋ ਦਮ ਤੋਂ ਨਹੀਂ ਯਾਰ ਮੂੰਹਾਂ ਚੀਜ਼ ਪਾਈ ਜਾਂਦੀ ਕੋਈ ਵੀ ਠੀਕ ਨਹੀਂ ਭਾਈ ਇਹ ਦਿੱਸ ਨੂੰ ਕਹਾ ਵੀ 8 ਰੋਟੀਆਂ ਇੱਕੋ ਵਾਰੀ ਮੂੰਹ ਮੇ ਪਾਲੇ ਪੜਦੀ ਤੋਂ ਨਹੀਂ ਹੈ ਬੁਗਲਾ ਕਰ ਕਰ ਕੇ ਹੀ ਪੜਾਂ ਠੀਕ ਨਹੀਂ ਬੈਦਿਸ਼ੂ ਥੋੜੀ-ਥੋੜੀ ਕਰਕੇ ਹੀ ਕੰਮ ਕਰਨੇ ਵਾ ਬੂੰਦ-ਬੂੰਦ ਕਰਕੇ ਹੀ ਸਾਗਰ ਭਰਾਂ ਲੈ ਵੀ ਸੱਪ ਆ ਗਿਆ ਦੀਸੂ ਆ ਕਿਸਮਾ ਕੰਦਮਾ ਤਾ ਫੜਾ ਇਹ ਬੜਾ ਹਾ ਗਾ ਉਹ ਤਾ ਹੁ ਕਾ ਮੂਹਰੇ ਨੂੰ ਦਾ ਮੂਹਰੇ ਤੱਕ ਬੜਾ ਬੜਾ ਕੰਦ ਵੀ ਹੱਥ ਹੱਟਾ ਲੰਬਾ ਆ ਤੇ ਮੂੰਹ ਕੱਢਿਆ ਹੋਇਆ ਨੇ ਬਾਹਰ ਕਿਉਂ ਰਹਿਣਾ ਕਿਉਂ ਮਿਲ ਇਸ ਘੱਟ ਸੀ ਉਹ ਹਟ ਗਿਆ ਵਾ ਏ ਦੀਸੂ ਸੱਪ ਸਾਲੇ <laughs> ना होना कोई बड़ी बात नहीं है ये ना तो लपाई नहीं तो ना हो खे हो रहे चल कोई नी म ਉਹ ਬਈ ਦੁਕਾਨ 'ਵੀ ਬੈਠੇ ਤੇ ਸੱਪ ਨਿਕਲ ਗਿਆ ਲੋ ਮਿੱਤਰੋ ਇਹ ਫ੍ਰੀ ਹੋ ਜਾ ਥੋੜੇ ਜੇ ਸਮਾਨ ਕਿਉਂਕਿ ਨਾ ਉਹ ਜਾਣਦਾ ਨਾ ਸਵੇਰੀ ਪਲੰਬਰ ਨੇ ਕੰਮ ਕਰਨ ਤੋ ਸਵੇਰੀ ਦੇ ਚੱਕਰ ਮਾਈ ਵੀ ਬੈਠੇ ਤੇ ਕਹ ਰਹੀ ਸਵੇਰੀ ਨਾ ਸਵੇਰੀ ਨਾ ਠਾਈ ਕਰੋ ਸਵੇਰੀ ਹਰ ਨੀਂਦ ਆਂਦੀ ਵਾਰ ਇੰਨਾ ਕੰਮ ਸੈਟਿੰਗ ਹੋਗਾ ਨਾ ਸੋਏ ਹੋਣਾ ਨੀਂਦ ਵਧੀਆ ਵਾ ਮੈਂ ਕਿਹਾ ਸਵੇਰੀਆਂ ਠਾਈ ਕਰੋ ਇਹ ਵੀ ਲੈ ਜੋ ਚਾਹ 10 ਵਜੇ ਲੈ ਜੋ 11 ਵਜੇ ਕਿਉਂਕਿ 11:30 12 ਵਜੇ ਤੱਕ ਤੋ ਉਮੀਦ ਨੀਂਦ ਆਂਦੀ ਐ ਕੋਈ ਗੁਡੀਆਂ ਖੇਲੀ ਜਾ ਤਾਂ ਕਰ ਕਾ ਬਾਈ ਬਾਕੀ ਸਮਾਨ ਆ ਗਿਆ ਤਾਂ ਸੈਨੀਟਰੀ ਦਾ ਕੁਝ ਟੁੰਟੀਆਂ ਵਗੈਰਾ ਬਾਹਰੋਂ ਪੜੀਆਂ ਮਾਂ ਕੋਈ ਨਹੀਂ ਨੁ ਪੜੀ ਰਹਿਣ ਦੇ ਵਾਲਵ ਉਹ ਜੇ ਮਗਾਉਦੇ ਨਾ ਖਾ ਦੇ ਪੜੀਆਂ ਇਹ ਦੇਖਾਂਗੇ ਨੂੰ ਸਵੇਰੀ ਸੈਟਿੰਗ ਕਰਾਂਗੇ ਅੱਛਾ ਜਿੰਨਾ ਇਹ ਆਪਣਾ ਸਮਾਨ ਰੱਖ ਰਹੀ ਸੀ ਮੈਂ ਦੋ ਹੀ ਚੀਜ਼ਾਂ ਸਭ ਤੋਂ ਮਹਿੰਗੀ ਹੋਵਾਂ ਇੱਕ ਤਾਂ ਸੈਨੀਟਰੀ ਦਾ ਸਮਾਨ ਜਿਹੜੀ ਟੁੰਟੀਆਂ ਵਗੈਰਾ ਵਾ ਕਿਉਂਕਿ ਉਹ ਸਾਰਾ ਬਰਾਸ ਦਾ ਵਾ ਪਿੱਤਲ ਦਾ ਵਾ ਮਤਲਬ ਤਾਂਬੇ ਦਾ ਹੋ ਪਿੱਤਲ ਦਾ ਹੋਵਾ ਸਭ ਤੋਂ ਮਹਿੰਗਾ ਇਹ ਸਮਾਨ ਹੋਵਾ ਮਨ ਕੱਜ ਲਿਓ ਥੱਲਾ ਸਭੀ ਬਸ ਠਾਕੇ ਰੋ ਜਿੰਨੇ ਗਾ ਹੈ ਆ ਅਰੇ ਕੈਸਾ ਥੱਲੇ ਧਾਰਾਂਗਾ ਬਾਈ ਤਾਂਬਾ ਉਹ ਸਭ ਤੇ ਮਹਿੰਗਾ ਵਾਤਾਰ ਅਰਨ ਹੈ ਭਾਈ। ਇਹਨਾਂ ਦਾ ਕੋਈ ਅੰਤ ਨਹੀਂ ਭਾਈ ਕਿੰਨੇ ਕੀ ਬਣਦਾ ਮੁੰਡਾ ਝੂਠ ਸੋਚਾਗਾ। ਵੀਸਵਾ ਜੇ ਕੋਈ ਪਤਾ ਨਹੀਂ ਹੋਵੇ ਕਹਦੇ ਨੇ ਲੱਖ ਰੁਪਏ ਦਾ ਸਮਾਨ ਪੜਿਆ। ਤਾਂ ਮੰਨਣਾ ਪੜਾ ਵੀ ਹਾਂ ਲੱਖ ਰੁਪਏ ਦਾ ਹੋਣਾ ਭਾਈ। ਇਸ ਕਰਕੇ ਇੰਨਾ ਬਹੁਤ ਜ਼ਿਆਦਾ ਹੋਇਆ। ਬਾਕੀ ਵੀ ਤੁਹਾਰਾ ਅੱਜ ਕੀ ਵੀਡੀਓ ਐ ਸ਼ੋਪਤੀ ਕਰਾਂ। ਵੀਡੀਓ ਬਦਲੇ ਕੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। ਥੈਂਕ ਯੂ।